ਅੰਮ੍ਰਿਤਪਾਲ ਬਾਰੇ ਸਰਕਾਰ ਜੋ ਅੜਗਲ ਫੈਸਲੇ ਤੇ ਖੜੀ ਹੈ, ਉਹਨੂੰ ਰਿਹਾ ਤਾਂ ਕਰਦੀ ਨਹੀਂ, ਪਰ ਸਾਧ ਸੰਗਤ ਜੀ ਸੈਸ਼ਨ ਵੀ ਨਹੀਂ ਅਟੈਂਡ ਕਰਨ ਦਿੱਤਾ ਜਾ ਰਿਹਾ। ਜਦੋਂ ਕਿ ਜਿਹੜੇ ਦੂਜੇ ਇੰਜੀਨੀਅਰ ਸਾਹਿਬ, ਉਹਨਾਂ ਤੇ ਵੀ ਐਨਐਸਏ ਹੈ, ਤਿਹਾੜ ਜੇਲ੍ਹ ਦੇ ਵਿੱਚ ਹੈ, ਉਹਨਾਂ ਨੂੰ ਪਰਮਿਸ਼ਨ ਦਿੱਤੀ ਜਾਂਦੀ ਹੈ ਕਿ ਉਹ ਸੈਸ਼ਨ ਅਟੈਂਡ ਕਰ ਲੈਣ, ਪਰ ਅੰਮ੍ਰਿਤਪਾਲ ਨੂੰ ਨਹੀਂ। ਸਾਧ ਸੰਗਤ ਤੇ ਸਿੱਖਾਂ ਨਾਲ ਸਰਾਸਰ ਧੱਕਾ ਹੈ। ਐਮਪੀ ਹੋਣ ਦੇ ਬਾਵਜੂਦ ਵੀ ਜੇ ਤੁਸੀਂ ਕਿਸੇ ਸਿੱਖ ਨਾਲ ਇੰਨਾ ਧੱਕਾ ਕਰ ਸਕਦੇ ਹੋ, ਐਮਪੀ ਸਿੱਖ ਨਾਲ ਇੰਨਾ ਧੱਕਾ ਕਰ ਸਕਦੇ ਹੋ, ਤੇ ਸਾਧ ਸੰਗਤ ਜੀ ਇਹ ਸੋਚੋ ਕਿ ਸਰਕਾਰ ਇੱਕ ਆਮ ਸਿੱਖ ਨਾਲ ਕੀ ਕਰ ਸਕਦੀ ਹੈ, ਕੀ ਕੀ ਕਰ ਸਕਦੀ ਹੈ। ਸਾਧ ਸੰਗਤ ਜੀ, ਹੁਣ ਮੈਂ ਹਾਈ ਕੋਰਟ ਨੂੰ ਬੇਨਤੀ ਕਰਦਾ ਹਾਂ, ਅਪੀਲ ਕਰਦਾ ਹਾਂ ਜੱਜ ਸਾਹਿਬ ਨੂੰ ਕਿ ਉਹ ਅੰਮ੍ਰਿਤਪਾਲ ਨੂੰ, ਕਿਉਂਕਿ ਪਿਛਲੀ ਵਾਰੀ ਟਾਈਮ ਖਤਮ ਹੋ ਗਿਆ ਸੀ, ਇਸ ਵਾਰੀ ਆਪਾਂ ਛੇਤੀ ਉਪਰਾਲਾ ਕਰਾਂਗੇ, ਕੋਰਟ ਦੇ ਵਿੱਚ ਪਟੀਸ਼ਨ ਲਾਵਾਂਗੇ ਕਿ ਉਹਨੂੰ ਛੇਤੀ ਲਾਵਾਂਗੇ ਕਿ ਉਹਨੂੰ ਪਾਰਲੀਮੈਂਟ ਦਾ ਸੈਸ਼ਨ ਅਟੈਂਡ ਕਰਨ ਦਿੱਤਾ ਜਾਵੇ, ਕਿਉਂਕਿ ਸਾਧ ਸੰਗਤ ਜਿਹੜੀਆਂ ਹਲਕੇ ਦੀਆਂ ਸਮੱਸਿਆਵਾਂ ਹੈ ਉਹਨਾਂ ਬਾਰੇ ਅੰਮ੍ਰਿਤਪਾਲ ਹੀ ਮੁੱਦਾ ਚੱਕ ਸਕਦਾ ਹੈ ਤੇ ਕੋਈ ਨਾ ਕੋਈ ਉਹ ਸਪੀਕਰ ਸਾਹਿਬ ਨਾਲ ਗੱਲ ਕਰਕੇ ਕੋਈ ਨਾ ਕੋਈ ਐਸੀ ਕੋਈ ਸਿਸਟਮ ਬਣਾਵੇ ਕਿ ਜਿਹੜਾ ਉਹਦਾ ਫੰਡ ਆਉਂਦਾ ਹੈ ਉਹਨੂੰ ਵੀ ਲੋਕਾਂ ਲੋੜਵੰਦ ਪਿੰਡਾਂ ਦੇ ਵਿੱਚ ਵੰਡਿਆ ਜਾ ਸਕੇ। ਇਹ ਆਪਣੇ ਨਾਲ ਇੰਨਾ ਧੱਕਾ ਕਰ ਰਹੀ ਹੈ ਸਰਕਾਰ ਜਿਹਦੀ ਕੋਈ ਹੱਦ ਨਹੀਂ। ਸਾਧ ਸੰਗਤ, ਮੈਂ ਵੀ ਡੇਢ ਸਾਲ ਦੇ ਵਿੱਚ ਲੜ ਕੇ ਲੜ ਕੇ ਟਾਈਮ ਲਿਆ ਇਹਨਾਂ ਤੋਂ ਬੋਲਣ ਦਾ। ਮੇਰੀ ਸਪੀਕਰ ਸਾਹਿਬ ਨਾਲ ਬਹਿਸ ਹੋ ਗਈ, ਮੈਂ ਇਹਨਾਂ ਨੂੰ ਕਿਹਾ ਵੀ ਮੈਨੂੰ ਟਾਈਮ ਦਿਓ, ਕਹਿੰਦੇ ਦਿੰਨੇ ਆ ਦਿੰਨੇ ਆ, ਮੈਨੂੰ ਟਾਈਮ ਨਹੀਂ ਦਿੱਤਾ। ਬਾਰਾਂ ਤੋਂ ਦੋ ਦਾ ਟਾਈਮ ਹੁੰਦਾ ਜ਼ੀਰੋ ਆਵਰ ਬੋਲਣ ਦਾ। ਫਿਰ ਦੋ ਵਜੇ ਤੋਂ ਬਾਅਦ ਮੈਨੂੰ ਥੋੜਾ ਜਿਹਾ ਗੁੱਸਾ ਆ ਗਿਆ, ਮੈਂ ਕਿਹਾ ਸਪੀਕਰ ਸਾਹਿਬ ਡੇਢ ਸਾਲ ਹੋ ਗਏ ਐਮਪੀ ਬਣੇ ਨੂੰ, ਤੁਸੀਂ ਇੱਕ ਵਾਰ ਵੀ ਟਾਈਮ ਨਹੀਂ ਦਿੱਤਾ ਮੈਨੂੰ। ਜਦੋਂ ਮੈਂ ਥੋੜਾ ਜਿਹਾ ਮੁੱਦੇ ਤੇ ਅੜ ਗਿਆ, ਫਿਰ ਇਹਨਾਂ ਨੇ ਮੈਨੂੰ ਕਿਹਾ ਵੀ ਨਹੀਂ ਕੋਈ ਨਹੀਂ ਜੀ, ਹੁਣ ਤੁਹਾਨੂੰ ਕੱਲ ਨੂੰ ਟਾਈਮ ਦੇਵਾਂਗੇ। ਫਿਰ ਤਾਂ ਮੈਨੂੰ ਲੜ ਕੇ ਟਾਈਮ ਲੈਣਾ ਪਿਆ। ਸਾਧ ਸੰਗਤ, ਅੰਮ੍ਰਿਤਪਾਲ ਤੋਂ ਸਰਕਾਰ ਡਰਦੀ ਹੈ, ਇਹਦੇ ਵਿੱਚ ਕੋਈ ਸ਼ੱਕ ਨਹੀਂ।
ਤੇ ਡਰਦੀ ਵੀ ਸਾਧ ਸੰਗਤ ਸਿਰਫ ਇੱਕ ਗੱਲ ਤੋਂ ਹੈ ਕਿ ਉਹਦੀਆਂ ਜਿਹੜੀਆਂ ਗੱਲਾਂ, ਸੱਚੀਆਂ ਗੱਲਾਂ ਜਦੋਂ ਕੌਮ ਨੂੰ ਹਲੂਣਾ ਦਿੰਦੀਆਂ ਹੈ, ਯੂਥ ਨੂੰ ਜਗਾਉਂਦੀਆਂ ਹੈ ਕਿ ਸਾਡਾ ਅਸਲੀ ਮਕਸਦ ਕੀ ਹੈ ਤੇ ਅਸੀਂ ਤੁਰੇ ਨਸ਼ਿਆਂ 'ਚ ਫਿਰਦੇ ਆਂ। ਇਹੀ ਗੱਲਾਂ ਕਰਕੇ ਸਾਧ ਸੰਗਤ ਸਰਕਾਰ ਉਹਨੂੰ ਬਾਹਰ ਕੱਢਣ ਤੋਂ ਡਰਦੀ ਹੈ, ਕਿਉਂਕਿ ਸੈਂਟਰ ਦੀ ਸਰਕਾਰਾਂ, ਪੰਜਾਬ ਦੀਆਂ ਸਰਕਾਰਾਂ ਇਹ ਚਾਹੁੰਦੀਆਂ ਕਿ ਪੰਜਾਬ ਦਾ ਯੂਥ ਨਸ਼ਿਆਂ 'ਚ ਗਲਤਾਨ ਰਹੇ, ਇਹਨੂੰ ਸੋਝੀ ਨਾ ਰਹੇ ਆਪਣੀ ਵੀ ਵੀ ਮੈਂ ਕੀ ਕਰਨਾ ਕੀ ਨਹੀਂ ਕਰਨਾ, ਤੇ ਇਹ ਆਪਣਾ ਜਿਹੜਾ ਮੇਨ ਮਕਸਦ ਹੈ ਉਹ ਤੋਂ ਸਦਾ ਹੀ ਭਟਕੇ ਰਹਿਣ। ਤੇ ਅੰਮ੍ਰਿਤਪਾਲ ਉਸੇ ਲਈ ਤੇ ਯੂਥ ਨੂੰ ਵਾਪਸ ਲੈ ਕੇ ਆਉਂਦਾ, ਇਸੇ ਗੱਲ ਕਰਕੇ ਸਰਕਾਰ ਇਹਨਾਂ ਤੋਂ ਡਰਦੀ ਹੈ। ਬਾਕੀ ਸਾਧ ਸੰਗਤ ਤੁਹਾਨੂੰ ਪਤਾ ਹੀ ਹੈ ਜੋ ਕਿਸਾਨਾਂ ਦਾ ਹਾਲ ਹੈ, ਕਿਸਾਨ ਕਰਜ਼ਾਈ ਹੋ ਰਿਹਾ ਹੈ, ਖੁਦਕੁਸ਼ੀਆਂ ਕਰਦਾ ਹੈ, ਉਹਦੀ ਫਸਲ ਦਾ ਉਹਨੂੰ ਸਹੀ ਮੁੱਲ ਨਹੀਂ ਮਿਲਦਾ। ਸਾਧ ਸੰਗਤ ਹਰੇਕ ਫਰੰਟ ਤੇ ਸਰਕਾਰਾਂ ਫੇਲ ਹੈ, ਧੱਕਾ ਹੋ ਰਿਹਾ ਹੈ ਕਿਸਾਨਾਂ ਦੇ ਨਾਲ ਵੀ। ਇੱਕ ਗੱਲ ਮੈਂ ਹੋਰ ਕਹਿਣੀ ਚਾਹੂੰਗਾ ਸਾਧ ਸੰਗਤ, ਬਈ ਅਰਵਿੰਦ ਕੇਜਰੀਵਾਲ ਜਦੋਂ ਦਿੱਲੀ ਬੈਠਾ ਸੀ ਨਾ ਅੰਨਾ ਹਜ਼ਾਰੇ ਦੇ ਨਾਲ, ਉਹਦਾ ਇੱਕ ਮੁੱਦਾ ਬਹੁਤ ਵੱਡਾ ਸੀ ਆਰਟੀਆਈ ਦਾ। ਸਾਧ ਸੰਗਤ ਹੁਣ ਜਦੋਂ ਭਗਵੰਤ ਮਾਨ ਬਾਹਰ ਗਿਆ, ਉਹਦਾ ਹੈਲੀਕਾਪਟਰ ਵਰਤਿਆ ਗਿਆ, ਬਹੁਤ ਕੁਝ ਪਿੱਛੋਂ ਹੋਇਆ। ਬਾਕੀ ਜਿਹੜਾ ਕੇਜਰੀਵਾਲ ਹੈ ਸਾਧ ਸੰਗਤ, ਉਹ ਹੈਲੀਕਾਪਟਰ 'ਚ ਬਹਿਣ ਤੋਂ ਡਰਦਾ ਹੈ। ਉਹ ਬਹਿੰਦਾ ਚਾਰਟਰਡ ਪਲੇਨ ਦੇ ਵਿੱਚ, ਜਿਹਦੇ ਵਿੱਚ ਛੋਟਾ ਹਵਾਈ ਜਹਾਜ਼ ਜਿਹਦੇ 'ਚ ਦਸ ਬੰਦੇ ਬਹਿੰਦੇ ਹੈ। ਉਹ ਮਹਾਰਾਸ਼ਟਰ, ਬੰਬੇ ਕਿਤੇ ਵੀ ਜਾਂਦਾ, ਚਾਰਟਰਡ 'ਚ ਜਾਂਦਾ ਹੈ, ਉਹਦਾ ਖਰਚਾ ਪੰਜਾਬ ਸਰਕਾਰ ਦਿੰਦੀ ਹੈ। ਤੇ ਪ੍ਰੈਸ ਵਾਲਿਆਂ ਨੇ ਜਦੋਂ ਇਹ ਖਬਰ ਲਾਈ, ਉਹਨਾਂ ਤੇ ਪਰਚਾ ਦੇਤਾ। ਤੇ ਸਾਧ ਸੰਗਤ ਸਭ ਤੋਂ ਵੱਡੀ ਗੱਲ, ਜਿਹੜੀ ਗੱਲ ਕਰਕੇ ਅੰਨਾ ਹਜ਼ਾਰੇ ਦਿੱਲੀ ਬੈਠਾ ਸੀ ਆਰਟੀਆਈ ਦੇ ਹੱਕ ਵਾਸਤੇ, ਰਾਈਟ ਫਾਰ ਇਨਫੋਰਮੇਸ਼ਨ, ਕਿ ਸਰਕਾਰ ਕੀ ਕਰਦੀ ਹੈ ਕੀ ਨਹੀਂ ਕਰਦੀ, ਉਹਦੇ ਵਾਸਤੇ ਤੁਸੀਂ ਲਾ ਸਕਦੇ ਹੋ ਤੇ ਸਰਕਾਰ ਨੂੰ ਜਵਾਬ ਦੇਣਾ ਪੈਂਦਾ ਹੈ। ਇਹਨਾਂ ਦਾ ਇੰਨਾ ਮਾੜਾ ਹਾਲ ਹੋ ਗਿਆ ਕਿ ਇਹਨਾਂ ਨੇ ਉਸ ਖਰਚੇ ਬਾਰੇ, ਹਵਾਈ ਜਹਾਜ਼ ਦੇ ਖਰਚੇ ਬਾਰੇ, ਕੌਣ ਆਉਂਦਾ, ਕੌਣ ਜਾਂਦਾ, ਕੌਣ ਖਰਚਾ ਦਿੰਦਾ, ਕਿੰਨਾ ਖਰਚਾ ਦਿੰਦਾ ਹੈ, ਸਾਧ ਸੰਗਤ ਆਰਟੀਆਈ ਦੇਣੀ ਬੰਦ ਕਰਤੀ।
ਜਿਹੜੀ ਗੱਲ ਤੇ ਅਰਵਿੰਦ ਕੇਜਰੀਵਾਲ ਆਪ ਬੈਠਾ ਸੀ ਦਿੱਲੀ, ਤੇ ਉਹਦੀ ਸਰਕਾਰ ਨੇ ਉਸੇ ਚੀਜ਼ ਤੋਂ ਪੈਰ ਪਿੱਛੇ ਖਿੱਚ ਲਏ ਹੈ। ਇਹ ਸਮਝਣ ਵਾਲੀਆਂ ਗੱਲਾਂ ਹੈ ਸਾਧ ਸੰਗਤ। ਜਿਹੜੀ ਇਹ ਇਮਾਨਦਾਰੀ ਦੀਆਂ ਗੱਲਾਂ ਕਰਦੇ ਸੀ ਨਾ ਬਈ ਇਮਾਨਦਾਰੀ ਹੈ ਜੀ, ਅਸੀਂ ਤੁਹਾਡਾ ਭਲਾ ਕਰ ਦਾਂਗੇ, ਕੋਈ ਭਲਾ ਭੁਲਾ ਨਾ ਤੁਹਾਡਾ ਕੀਤਾ, ਨਾ ਕਿਸੇ ਨੇ ਇਹਨਾਂ ਨੇ ਕਰਨਾ ਹੈ। ਬਾਦਲ ਵੀ ਤੁਸੀਂ ਦੇਖ ਲਏ। ਸਾਧ ਸੰਗਤ, ਤਿੰਨ ਸੌ ਅਠਾਈ ਸਰੂਪਾਂ ਦਾ ਜਿਹੜਾ ਮਾਮਲਾ ਹੈ ਸਾਧ ਸੰਗਤ, ਇਹਦੇ ਵਿੱਚ ਜੇ ਸ਼੍ਰੋਮਣੀ ਕਮੇਟੀ ਨੇ ਕਾਰਵਾਈ ਚੰਗੀ ਤਰ੍ਹਾਂ ਕੀਤੀ ਹੁੰਦੀ ਤਾਂ ਸਾਧ ਸੰਗਤ ਅੱਜ ਪੰਜਾਬ ਸਰਕਾਰ ਨੂੰ ਕਾਰਵਾਈ ਕਰਨ ਦੀ ਲੋੜ ਨਹੀਂ ਸੀ। ਇਹ ਸਾਰਾ ਕੁਛ ਹੀ ਦੋਹੇ ਪਾਸੇ, ਉਧਰ ਬਾਦਲ ਨੇ ਤਾਂ ਨਹੀਂ ਕਾਰਵਾਈ ਕੀਤੀ, ਜੇ ਮੈਂ ਕਾਰਵਾਈ ਕਰੂੰਗਾ ਤਾਂ ਮੇਰੇ ਪਤਾ ਨਹੀਂ ਕੀ ਕੀ ਹੋਰ ਰਾਹ ਖੁੱਲਣਗੇ। ਹੁਣ ਜੇ ਪੰਜਾਬ ਸਰਕਾਰ ਕਰਦੀ ਹੈ ਤਾਂ ਉਹ ਰੌਲਾ ਪਾਉਂਦੇ ਹੈ। ਇਹਨਾਂ ਨੂੰ ਅਸਲ ਗੱਲ ਆਪ ਹੀ ਕਾਰਵਾਈ ਕਰਨੀ ਚਾਹੀਦੀ ਸੀ, ਕਿਉਂਕਿ ਸ਼੍ਰੋਮਣੀ ਕਮੇਟੀ ਦੇ ਵਿੱਚ ਪੰਜਾਬ ਸਰਕਾਰ ਦਾ ਦਖਲ ਦੇਣਾ ਗਲਤ ਗੱਲ ਹੈ, ਕਿਉਂਕਿ ਉਹ ਸਿੱਖਾਂ ਦੇ ਮਸਲੇ ਹੈ ਤੇ ਸਿੱਖਾਂ ਨੂੰ ਆਪ ਹੀ ਨਿਬੜਨੇ ਚਾਹੀਦੇ ਹੈ। ਬਾਕੀ ਸਾਧ ਸੰਗਤ ਜੀ, ਗੱਲਾਂ ਤਾਂ ਬਹੁਤ ਹੈ ਕਰਨ ਲਈ, ਪਰ ਸਮਾਂ ਬਹੁਤ ਥੋੜਾ ਹੈ। ਮੈਂ ਆਪ ਸਭ ਨੂੰ ਅਪੀਲ ਕਰਦਾ ਕਿ ਦੋ ਹਜ਼ਾਰ ਸਤਾਈ ਦੇ ਵਿੱਚ ਮੈਨੂੰ ਬਹੁਤ ਯਕੀਨ ਹੈ, ਭਰੋਸਾ ਹੈ ਬਹੁਤ ਕਿ ਤੁਸੀਂ bhaiamritpal ਨੂੰ ਸੀਐਮ ਬਣਾਓਗੇ ਹੀ ਬਣਾਓਗੇ, ਕਿਉਂਕਿ ਸਾਧ ਸੰਗਤ ਜਿਸ ਹਿਸਾਬ ਨਾਲ ਤੁਹਾਡਾ ਪਿਆਰ ਹੈ, ਇਕੱਠ ਵੱਧਦਾ ਜਾ ਰਿਹਾ ਹੈ। ਮੈਂ ਆਸ ਹੈ ਮੈਨੂੰ ਪੂਰੀ ਕਿ ਤੁਸੀਂ, ਕਿਉਂਕਿ ਸਾਧ ਸੰਗਤ ਆਪਣੇ ਕੋਲ ਇੱਕੋ ਹੀ ਰਾਹ ਹੈ, ਜੇ ਤੁਸੀਂ ਅੰਮ੍ਰਿਤਪਾਲ ਨੂੰ ਜੇਲ੍ਹ ਚੋਂ ਬਾਹਰ ਕੱਢਣਾ ਚਾਹੁੰਦੇ ਹੋ, ਦੇਖਣਾ ਚਾਹੁੰਦੇ ਹੋ ਬਾਹਰ, ਤਾਂ ਉਹਨੂੰ ਮੁੱਖ ਮੰਤਰੀ ਆਪ ਨੂੰ ਹੀ ਬਣਾਉਣਾ ਪੈਣਾ ਹੈ। ਕਿਉਂਕਿ ਜੇ ਤੁਸੀਂ ਕਹੋ ਭਈ ਬਾਦਲ ਜਾਂ ਕਾਂਗਰਸ ਨੂੰ ਬਾਹਰ ਕੱਢ ਦੂਗੀ, ਨਹੀਂ ਕੱਢਦੀ। ਇਸ ਲਈ ਆਪਾਂ ਤਗੜੇ ਹੋ ਕੇ ਪਿੰਡਾਂ 'ਚ ਵਰਕ ਕਰੀਏ, ਵੱਧ ਤੋਂ ਵੱਧ ਆਪਣਾ ਪ੍ਰਚਾਰ ਕਰੀਏ ਪਾਰਟੀ ਦਾ, ਤਾਂ ਕਿ ਆਪਾਂ ਦੋ ਹਜ਼ਾਰ ਸਤਾਈ ਦਾ ਇਲੈਕਸ਼ਨ ਤਗੜੇ ਹੋ ਕੇ ਲੜੀਏ ਤੇ ਜਿੱਤ ਪ੍ਰਾਪਤ ਕਰੀਏ। ਬਾਕੀ ਸਾਧ ਸੰਗਤ, ਸਟੇਜ ਤੇ ਬੈਠੇ ਬਹੁਤ ਮੇਰੇ ਤੋਂ ਬਹੁਤ ਸੀਨੀਅਰ ਸਤਿਕਾਰਯੋਗ ਅਯਾਲੀ ਸਾਹਿਬ, ਬਾਪੂ ਜੀ, ਜਸਕਰਨ ਸਿੰਘ ਜੀ, ਝੁੰਦਾ ਸਾਹਿਬ, ਹੋਰ ਮੈਂ ਨਾਮ ਵੀ ਜਿਵੇਂ ਨਹੀਂ ਹੁਣ ਨਾਮ ਲੱਗ ਗਿਆ ਲੈਣ ਫਿਰ ਬਹੁਤ ਲੰਬਾ ਕੰਮ ਹੋ ਜਾਊਗਾ। ਇਸ ਲਈ ਸਾਰਿਆਂ ਨੂੰ ਮੈਂ ਫਤਿਹ ਬੁਲਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।